ਹਾਂਜੀ ਦੋਸਤੋ, ਡਰਾਮੇਬਾਜ਼ ਨੇ ਜੀ ਇਹ ਔਰਤਾਂ, ਕਿਤੇ ਤੁਸੀਂ ਵੀ ਨਾ ਫਸ ਜਿਓ ਤੇ ਆਪਣੀਆਂ ਘਰ ਦੀਆਂ ਧੀਆਂ ਭੈਣਾਂ ਨੂੰ ਵੀ ਚੌਕਸ ਕਰ ਦਿਓ ਕਿ ਜਾਂ ਤਾਂ ਬਹੁਤ ਸਿਆਣੀ ਉਮਰ ਦੀ ਕੋਈ ਮਾਤਾ ਹੋਊਗੀ ਜਾਂ ਫਿਰ ਜਵਾਨ ਤੇ ਕੋਈ ਸੋਹਣੀ ਜਿਹੀ ਕੁੜੀ ਤੁਹਾਡੇ ਘਰ ਦੇ ਸਾਹਮਣੇ ਆ ਕੇ ਡਰਾਮਾ ਕਰੂਗੀ ਗੇਟ ਦੇ ਕੋਲ ਕਿ ਮੈਨੂੰ ਚੱਕਰ ਆ ਰਹੇ ਆ, ਤਾਂ ਮੈਨੂੰ ਪਾਣੀ ਦਾ ਗਲਾਸ ਪਿਲਾ ਦਿਓ ਇੱਕ। ਤਾਂ ਆਪਾਂ ਤਰਸ ਖਾ ਕੇ ਕੀ ਕਰਦੀਆਂ ਔਰਤਾਂ? ਭੱਜੀਆਂ ਜਾਂਦੀਆਂ ਪਾਣੀ ਲੈਣ ਵਾਸਤੇ। ਅਸਲ ਦੇ ਵਿੱਚ ਇਹ ਜਿਹੜੀਆਂ ਔਰਤਾਂ ਵਾ, ਇਹ ਕਰਦੀਆਂ ਵਾ ਜੀ ਰੇਕੀ। ਰੇਕੀ ਦੇ ਕੰਮ ਕਰਨ ਵਾਸਤੇ ਹੁਣ ਗਰੁੱਪ ਆਪਣੇ ਬਹੁਤ ਪੰਜਾਬ ਦੇ ਵਿੱਚ ਆ ਗਏ ਆ, ਜਿਹੜੇ ਕਿ ਲੁੱਟਾਂ ਖੋਹਾਂ ਦਾ ਕੰਮ ਕਰ ਰਹੇ ਆ। ਇਹ ਕੀ ਕਰਦੇ, ਜਦੋਂ ਆਪਾਂ ਇਹਨਾਂ ਨੂੰ ਪਾਣੀ ਪਿਲਾਉਂਦੇ ਆ, ਇਹ ਸਾਰੀ ਜਾਂਚ ਪੜਤਾਲ ਲੈਂਦੀ ਆ ਕਿ ਘਰ ਦੇ ਵਿੱਚ ਕੌਣ ਹੈਗੇ ਆ, ਕੌਣ ਨਹੀਂ ਹੈਗੇ। ਫਿਰ ਇੱਕ ਫੋਨ ਮਿਲਾਉਂਦੀਆਂ ਵਾ, ਫੋਨ ਮਿਲਾ ਕੇ ਇਹ ਗੱਲ ਬੋਲਦੀਆਂ ਵਾ, ਕੋਡ ਦਿੰਦੀਆਂ ਆਪਣਾ। ਫੋਨ ਮਿਲਾਉਣਾ ਇਹਨਾਂ ਦਾ ਇੱਕ ਕੋਡ ਆ, ਜਿਹਦੇ ਵਿੱਚ ਇਹ ਬੋਲਦੀਆਂ ਵਾ ਕਿ ਦੋ ਗੋਲੀਆਂ ਤੇ ਇੱਕ ਕੈਪਸੂਲ ਮੇਰੇ ਕੋਲ ਇਸ ਟਾਈਮ ਹੈਗਾ ਆ, ਵੀ ਮੇਰੇ ਕੋਲ ਬਾਕੀ ਦਵਾਈ ਖਤਮ ਹੋ ਗਈ, ਵੀ ਦਵਾਈ ਦਾ ਡਰਾਮਾ ਕਰਦੀਆਂ ਵਾ। ਦੋ ਗੋਲੀ ਦਾ ਮਤਲਬ ਹੈਗਾ ਵਾ ਜੀ ਦੋ ਮਹਿਲਾ ਤੇ ਇੱਕ ਕੈਪਸੂਲ ਦਾ ਮਤਲਬ ਹੈਗਾ ਵਾ ਜੀ ਬੰਦਾ। ਵੀ ਇਹਦਾ ਮਤਲਬ ਇਹ ਆ ਕਿ ਕੋਡ ਇੰਨੇ ਬੰਦੇ ਆ ਤੇ ਇੰਨੀਆਂ ਬੁੜੀਆਂ ਵਾ, ਇਸ ਤਰੀਕੇ ਨਾਲ ਕੋਡ ਦੱਸਦੀਆਂ ਵਾ ਤੇ ਬਾਕੀ ਬੰਦੇ ਕਹਿੰਦੇ ਉੱਥੇ ਆ ਜਾਂਦੇ, ਫਿਰ ਲੁੱਟਣੇ ਦਾ ਇਹ ਕੰਮ ਕਰਦੇ ਆ। ਸੋ ਕਿਰਪਾ ਕਰਕੇ ਅਜਿਹੀ ਜੇ ਤੁਹਾਨੂੰ ਕੋਈ ਵੀ ਲੱਗਦੀ, ਆਪਣੇ ਘਰ ਦੇ ਅੰਦਰ ਨਾ ਵਾੜੋ, ਕਿਉਂਕਿ ਇਹ ਲੁੱਟਾਂ ਖੋਹਾਂ ਦਾ ਗਰੁੱਪ ਆ। ਸੋ ਕਿਰਪਾ ਕਰਕੇ ਪੁਲਿਸ ਨੂੰ ਫੋਨ ਕਰੋ ਤੇ ਇਹੋ ਜਿਹੀਆਂ ਮਹਿਲਾਵਾਂ ਨੂੰ ਫੜਾਓ, ਕਿਉਂਕਿ ਬਹੁਤ ਲੁੱਟਾਂ ਖੋਹਾਂ ਚੱਲ ਰਹੀਆਂ ਨੇ ਤੇ ਉਹ ਆਹ ਔਰਤਾਂ ਵਿੱਚ ਸ਼ਾਮਲ ਨੇ ਜੀ। ਸਤਿ ਸ਼੍ਰੀ ਅਕਾਲ।